ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਆਸਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸ ਘਰੋਂ ਦੋਸਤੋ ਇੱਕ ਪਹਿਲਾਂ ਵੀਡੀਓ ਆਪਾਂ ਪਾਈ ਸੀ, ਇਹ ਦੂਜੀ ਵੀਡੀਓ ਆ। ਡੇਅਰੀ ਫਾਰਮਿੰਗ ਦਾ ਕੰਮ ਆ ਵੀਰ ਦਾ, ਤੇ ਡੇਅਰੀ ਫਾਰਮਿੰਗ ਦੇ ਨਾਲ ਨਾਲ ਦੋਸਤੋ ਪਸ਼ੂ ਵਪਾਰ ਦਾ ਕਿੱਤਾ ਵੀ ਆ। ਵਪਾਰ ਲਾਈਨ ਵਾਲੇ ਜਿਹੜੇ ਦੋਸਤੋ ਪਸ਼ੂ ਆ, ਉਹ ਵੀ ਕੋਈ ਦੋ ਤਿੰਨ ਨਗ, ਕੋਈ ਦੋ ਚਾਰ ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਤੇ ਖਾਸ ਪਹੁੰਚ ਤੁਸੀਂ ਪਿੰਡ ਆਸਲ ਕਰਨੀ ਆ, ਭੱਗੂਪੁਰ ਪਿੰਡ ਬਿਲਕੁਲ ਲਾਗੇ ਆ। ਤੇ ਪੱਟੀ ਸ਼ਹਿਰ ਦੀ ਜੇਕਰ ਦੋਸਤੋ ਗੱਲ ਕਰੀਏ ਤੇ ਤਕਰੀਬਨ ਕੋਈ ਅੱਧੇ ਕਿਲੋਮੀਟਰ ਦੀ ਦੂਰੀ ਜਾਂ ਕੋਈ ਕਹਿ ਲਓ ਵੀ ਬਿਲਕੁਲ ਨਾਲ ਲੱਗਦਾ ਪਿੰਡ ਹੈਗਾ, ਠੀਕ ਹੈ ਜੀ, ਪਿੰਡ ਆਸਲ। ਅੱਜ ਤਰੀਕ ਤੁਸੀਂ ਨੋਟ ਕਰੋ ਦੋਸਤੋ, ਅੱਠ ਜੁਲਾਈ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਬਾਰਾਂ ਕੁ ਵਜੇ ਦਾ ਹੈਗਾ, ਬਾਰਾਂ ਵੱਜ ਕੇ ਦਸ ਪੰਜ ਮਿੰਟ ਦਾ ਸਮਾਂ। ਪਸ਼ੂ ਦੋਨੋਂ ਗੱਭਣ ਦਿਖਾਉਣੇ ਆ ਤੁਹਾਨੂੰ। ਇੱਕ ਮੱਝ ਵੱਡੇ ਪੱਲੇ ਦੀ ਮੱਝ ਦਿਖਾਵਾਂਗੇ ਦੋਸਤੋ, ਪੂਰੀ ਭਾਰੀ ਆ, ਫੁੱਲ ਵਜਨ ਲੋਡ ਦੇ ਵਿੱਚ। ਤੇ ਇੱਕ ਦੋਸਤੋ ਇੱਧਰ ਤੁਸੀਂ ਦੇਖ ਰਹੇ ਜੇ ਇਹ ਵੈੜ ਵਿਕਾਊ ਆ। ਸੋ ਦੋਵੇਂ ਪਸ਼ੂ ਦੋਸਤੋ ਤਿਆਰੀ ਵਾਲੇ ਆ, ਸਮਾਂ ਲੈ ਜਾਣਗੇ ਹਜੇ। ਉਹ ਆਪਾਂ ਵੀਰ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਵੀ ਕਿੰਨਾ ਕੁ ਸਮਾਂ ਜਿਹੜਾ ਐਗਜ਼ੈਕਟ ਕਰੈਕਟ ਕਿੰਨਾ ਕੁ ਸਮਾਂ ਜਿਹੜਾ ਹਜੇ ਬਾਕੀ ਆ। ਸੋ ਪਸ਼ੂ ਚੰਗੇ ਲੱਗਣਗੇ ਜਿਹੜੇ ਵੀਰ ਨੂੰ, ਉਹ ਤੁਸੀਂ ਘਰ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਆ ਟਿੱਪ ਕੇ ਚੌਂ ਥਣਾਂ ਦੀ ਕਰ ਸਕਦੇ ਜੇ ਇਹਨਾਂ ਪਸ਼ੂਆਂ ਦੀ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ ਆਪਣਾ ਠੀਕ ਠਾਕ ਪਰਿਵਾਰ?
ਬਹੁਤ ਵਧੀਆ ਵੀਰੇ, ਠੀਕ ਠਾਕ, ਵਧੀਆ ਠੀਕ ਠਾਕ। ਅੱਛਾ, ਇੱਕ ਤਾਂ ਵੀਰ ਆਪਣੇ ਭੈਣ ਭਰਾਵਾਂ ਨੂੰ ਨਾਮ ਦੱਸ ਦਈਏ ਆਪਣਾ ਵੀ ਆਪਣਾ ਨਾਮ ਕੀ ਹੈ ਜੀ?
ਹਾਂਜੀ ਵੀਰ ਜੀ, ਨਾਮ ਮੇਰਾ ਹਰਦੇਵ ਸਿੰਘ ਆ।
ਹਾਂਜੀ
ਪਿੰਡ ਆਸਲ ਆ, ਪੱਟੀ ਦੇ ਨੇੜੇ। ਇੱਕ ਆਸਲ ਭੂਰੇ ਪੈਂਦਾ, ਉਹ ਅੱਗੇ ਚੱਲ ਜਾਂਦਾ ਵਾ।
ਹਾਂਜੀ ਹਾਂਜੀ
ਇਹ ਪੱਟੀ ਦੇ ਵਿੱਚ ਆ ਪਿੰਡ ਆਸਲ।
ਹਾਂਜੀ।
ਹਾਂਜੀ
ਤੇ ਹਰਦੇਵ ਬਾਈ ਮੰਨ ਲਓ ਵੀ ਨਾਲ ਦੀ ਨਾਲ ਹੀ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ।
ਹਾਂਜੀ ਵੀਰ ਜੀ, ਨਾਲ ਆਪਣਾ ਵੀਰੇ ਦੁੱਧ ਦਾ ਕੰਮ ਆ ਜਿਵੇਂ, ਨਾਲ ਤੇ ਡੰਗਰ ਲਿਆ ਕੇ ਕੋਈ ਜਿਵੇਂ ਮੰਨ ਲਓ ਇੱਕ ਦੋ ਡੰਗਰ ਵੇਚ ਲਈਦਾ ਜਿਵੇਂ।
ਹਾਂਜੀ ਜੀ, ਠੀਕ ਆ।
ਹਾਂਜੀ ਹਾਂਜੀ ਜਿਵੇਂ ਮੰਨ ਲਓ ਲਵੇਰਾ ਜ਼ਿਆਦਾ ਹੋ ਜਾਂਦਾ, ਵੇਚ ਵੀ ਲਈਦਾ, ਲੈ ਵੀ ਆਈਦਾ।
ਮਤਲਬ ਕਈ ਵਾਰ ਘਰੋਂ ਪਸ਼ੂ ਵੀ ਬੱਤਰ ਆਇਆ ਉਹ ਵੀ ਵੇਚ ਲਈਦਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਤੇ ਅੱਜ ਜਿਹੜੇ ਆਪਣੇ ਕੋਲ ਦੋ ਐਨੀਮਲ ਨੇ, ਇੱਕ ਤਾਂ ਵਹਿੜ ਦਿਖਾ ਦੇਣੀ ਆਪਾਂ, ਇੱਕ ਪੂਰੇ ਵਜਨ ਲੋਡ ਦੇ ਵਿੱਚ ਆਪਣੇ ਕੋਲ ਮੱਝ ਆ ਜੀ।
ਹਾਂਜੀ ਵੀਰ ਜੀ।
ਸੋ ਦੋ ਪਸ਼ੂਆਂ ਦੇ ਆਪਾਂ ਡਿਟੇਲ ਸਾਂਝੀ ਕਰ ਦਿੰਦੇ ਆ। ਤਾਂ ਪਹਿਲੇ ਨੰਬਰ ਤੋਂ ਸ਼ੁਰੂਆਤ ਵੀਰ ਇਸੇ ਮੱਝ ਤੋਂ ਆਪਾਂ ਕਰ ਲੈਂਦੇ ਆ। ਇਹ ਮੱਝ ਦਾ ਸੂਆ ਕਿੰਨਵਾਂ ਹੋਊਗਾ ਜੀ?
ਵੀਰ ਜੀ ਸੂਆ ਚਲੋ ਬਾਕੀ ਆਪਦੇ ਸਾਰੇ ਵੀਰ ਭਰਾਵਾਂ ਨੇ ਵੇਖ ਕੇ ਜੱਜਮੈਂਟ ਕਰ ਲੈਣਾ। ਹਰ ਕੋਈ ਅੱਜ ਕੱਲ੍ਹ ਆਂਦਾ ਕਿ ਸੂਆ ਤੀਜਾ ਜਾਂ ਦੂਜਾ ਹੀ ਚੱਲਦਾ। ਹਾਂਜੀ ਹੁਣ ਆਪਾਂ ਤੇ ਵੀ ਆਪਣੀ ਸੋਚ ਸਮਝ ਦੇ ਨਾਲ ਆਪਾਂ ਤੇ ਮੰਨਦੇ ਹਾਂ ਤੀਜਾ ਸੂਆ, ਬਾਕੀ ਕੋਈ ਭੈਣ ਭਰਾ ਆਪਦਾ ਵੇਖ ਪਰਖ ਕਰਕੇ ਜੋ ਵੀ ਸਮਝ।
ਹਾਂਜੀ ਹਾਂਜੀ, ਵੀ ਆਪਦੀ ਵੰਡ ਆਪ ਲਾ ਲਈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਦਿਨ ਕਿੰਨੇ ਕੁ ਹਜੇ ਪਏ ਇਹਦੇ ਸੂਣ ਚ?
ਦਿਨ ਇਹਦੇ ਭਾਜੀ ਪਏ ਹੋਣਗੇ ਅੱਜ ਤੋਂ ਨੌ ਦਸ ਦੇ ਤਕਰੀਬ।
ਲਓ ਜੀ, ਨੌ ਦਸ ਕੁ ਦਿਨ ਦੋਸਤੋ ਹਜੇ ਪਏ ਆ ਇਹਦੇ ਸੂਣ ਦੇ ਵਿੱਚ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਸੋ ਇੱਕ ਤੁਹਾਨੂੰ ਬਿਲਕੁਲ ਇੱਕ ਬੈਕ ਸਾਈਡ ਤੋਂ ਆਪਾਂ ਦਿਖਾ ਦਿੰਦੇ ਆ। ਸੋ ਵਜਨ ਪੂਰਾ ਇਸ ਮੱਝ ਦਾ, ਤੇ ਕੱਦ ਦੀ ਗੱਲ ਕਰੀਏ ਕੱਦ ਵੀ ਵੱਡਾ, ਠੀਕ ਆ ਜੀ। ਮੀਡੀਅਮ ਤੋਂ ਪਲੱਸ ਹਾਈਟ ਆ, ਕੱਦ ਵੱਡੇ ਵਿੱਚ ਆ। ਸੋ ਲਾਉਣਾ ਲੂਣਾ ਕਾਫੀ ਸਟਾਰਟ ਕੀਤਾ, ਤੁਸੀਂ ਆ ਵੇਖੋਗੇ ਥੱਲੇ, ਠੀਕ ਆ ਜੀ। ਕੋਈ ਅੱਠ ਲੈ ਜੇ, ਸੱਤ ਲੈ ਜੇ, ਕੋਈ ਹਫ਼ਤੇ ਦੇ ਵਿੱਚ ਵਿੱਚ ਤਕਰੀਬਨ ਪੂਰੀ ਬਣ ਕੇ ਤਿਆਰ ਹੋਊਗੀ ਤੇ ਬਣੂਗੀ ਵੀ ਪੂਰਾ, ਮੈਨੂੰ ਲੱਗਦਾ ਵੀ ਐਚ ਐਫ ਬੜਾ।
ਵਧੀ ਬਹੁਤ ਜ਼ਿਆਦਾ ਭਾਜੀ, ਜੇ ਵੇਖ ਲਓ ਕੋਈ ਜੱਜਮੈਂਟ ਨਹੀਂ ਕੋਈ ਹੈਗੀ, ਮਤਲਬ ਕੋਈ ਡੰਗਰ ਨੇ ਪੁੜੇ ਖਿੱਚੇ ਹੋਣ ਜਾਂ ਕੁਝ ਵੀ ਹੋਵੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਠੀਕ ਆ ਜੀ। ਸੋ ਚੌੜਾ ਪਿੱਠ ਪੁੜਾ ਵੀਰੋ, ਆਹ ਤੁਸੀਂ ਵੇਖ ਸਕਦੇ ਜੇ ਬੈਕ ਸਾਈਡ ਤੋਂ ਚੌੜਾ ਪਿੱਠ ਪੁੜਾ। ਸੋ ਹਵਾਨੇ ਲੇਵੇ ਦੀ ਆਹ ਤੁਸੀਂ ਇੱਕ ਵਾਰੀ ਥੋੜਾ ਨੇੜਿਓਂ ਦੇਖ ਲਓ। ਅੱਛਾ, ਤੇ ਵੀਰ ਹਰਦੇਵ, ਬਾਕੀ ਤਿੱਪਣ ਜਾਂ ਭਾਰ ਪਿੱਛੇ ਦੀ ਪੂਰੀ ਤਸੱਲੀ ਆਪਣੀ?
ਮੈਂ ਨਾ ਕਿ ਭਾਜੀ ਪੂਰੀ ਆਪਣੀ ਗਰੰਟੀ ਹੋਊਗੀ। ਬਾਕੀ ਤਿੱਪ ਨੇ ਜਿਹਨੇ ਕੋਈ ਵੀਰ ਨੇ ਆਉਣਾ ਆਪਦੀ ਤਿੱਪ ਤਸੱਲੀ ਕਰੇ, ਭਾਰ ਦੀ ਆਪਣੀ ਭਾਜੀ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ।
ਮੈਂ
ਤੇ ਥੋੜਾ ਜਿਹਾ ਬਾਹਰ ਕੱਢ ਕੇ ਵੀਰਾਂ ਨੂੰ ਮਾੜਾ ਤੋਰ ਕੇ ਦਿਖਾ ਦਈਏ ਵੀਰ।
ਹਾਂਜੀ।
ਲਓ ਵੀ ਦੋਸਤੋ, ਇੱਕ ਵਾਰੀ ਬਾਹਰ ਖੋਲ ਕੇ ਤੋਰ ਕੇ ਤਸੱਲੀ ਦੇ ਨਾਲ ਤੁਹਾਨੂੰ ਦਿਖਾਉਣੇ ਆ, ਬਥੇਰੀ ਗੱਲਬਾਤ ਸਮਝ ਆ ਜਾਊਗੀ। ਸੂਆ ਵੀਰਾਂ ਦਾ ਵੀ ਬੇਸ਼ੱਕ ਆਪਾਂ ਤੀਜਾ ਮੰਨ ਕੇ ਖਰੀਦੀ ਆ, ਚਾਹੇ ਕੋਈ ਭਰਾ ਅੱਗੇ ਚੌਥਾ ਮੰਨ ਲੇ, ਚਾਹੇ ਕਿਸੇ ਵੀਰ ਦੀ ਆਪਣੀ ਅੱਗੇ ਸਮਝ ਆ, ਠੀਕ ਆ ਜੀ, ਉਹ ਤੁਸੀਂ ਇੱਥੇ ਆਣ ਕੇ ਦੇਖ ਹੀ ਲੈਣਾ। ਵਜਨ ਲੋਡ ਫੁੱਲ ਬਟਾ ਫੁੱਲ ਆ, ਠੀਕ ਆ ਜੀ, ਜਿਹੜੀ ਗੱਲ ਦੱਸਣ ਯੋਗ ਆ। ਸੋ ਪਲੀ ਪਲੀਤੀ ਜਾਂ ਸਵੀ ਸੁਭੀ ਚੰਗੀ ਆ, ਕਰਮਾਂ ਵਾਲੀ ਫੁੱਲ ਭਾਰੀ ਆ, ਫੁੱਲ ਵੱਡੇ ਕੱਦ ਬੁੱਤ ਵਿੱਚ। ਸੋ ਮੱਝ ਤੁਸੀਂ ਇਹ ਵੇਖ ਕੇ ਦੋਸਤੋ ਚੈੱਕ ਕਰੋ, ਠੀਕ ਆ। ਤੇ ਦੁੱਧ ਵੀ ਸੋਹਣੇ ਦੀ ਉਮੀਦ ਕਰ ਸਕਦੇ ਆ ਵੀ ਦੋਸਤੋ, ਜਿੰਨੀ ਉੱਪਰੋਂ ਆ ਕਰਮਾਂ ਵਾਲੀ, ਓਨਾ ਹੀ ਥੱਲਿਓਂ ਬਣਾ ਕੇ ਲੇਵਾ ਤਿਆਰ ਕਰੂਗੀ। ਤਕਰੀਬਨ ਅੱਠ ਲੈ ਜੇ, ਸੱਤ ਲੈ ਜੇ, ਦਿਨ ਹਜੇ ਲੈ ਕੇ ਜਾਊਗੀ। ਆਹ ਦੇਖੋ ਜੀ, ਠੀਕ ਹੈ ਜੀ। ਇੱਕ ਹੋਰ ਗੇੜਾ ਕਢਾ ਦਈਏ ਵੀਰ ਹਰਦੇਵ, ਇੱਥੋਂ ਅੱਗੋਂ ਘੁਮਾ ਲਿਓ ਜੀ, ਇੱਕ ਵਾਰੀ ਫਿਰ ਕਢਾ ਤੋਰ ਦਿਆ ਜਾਣਾ, ਇੱਕ ਵਾਰੀ ਹੋਰ ਘੁਮਾ ਦਿਓ ਜੀ। ਆ ਲਓ, ਠੀਕ ਹੈ ਜੀ, ਲਿਆਓ ਜੀ ਘੁਮਾ ਲਈਏ। ਲਓ ਵੀ, ਠੀਕ ਹੈ ਜੀ, ਸੋਹਣੇ ਸਰੀਰਕ ਢਾਂਚੇ ਦੇ ਵਿੱਚ ਆ ਦੋਸਤੋ, ਚੰਗੇ ਵਜਨ ਲੋਡ ਵਾਲੀ, ਸੋ ਫੁੱਲ ਭਾਰੀ, ਫੁੱਲ ਵਜਨਦਾਰ। ਸੋ ਬਣੂਗੀ ਥੱਲਿਓਂ ਦੋਸਤੋ, ਜਿੰਨਾ ਉੱਪਰੋਂ ਆਪਾਂ ਦੇਖ ਰਹੇ ਹਾਂ ਪਸ਼ੂ ਨੂੰ, ਓਨਾ ਥੱਲਿਓਂ ਕਰਮਾਂ ਵਾਲੀ ਬਣ ਕੇ ਤਿਆਰ ਹੋਊਗੀ, ਠੀਕ ਹੈ ਜੀ। ਆ ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਆ ਦਿਖਾ ਦਿੰਦੇ ਆ, ਆਹ ਦੇਖੋ, ਠੀਕ ਹੈ ਜੀ। ਅੱਛਾ ਵੀਰ ਹਰਦੇਵ, ਇਹਦੀ ਕੀ ਡਿਮਾਂਡ ਕਰਦੇ ਪਏ ਜੇ, ਕਿੱਥੋਂ ਤੱਕ ਦੇ ਦੇਣੀ?
ਮੁੱਲ ਵੀਰ ਜੀ ਜਿਹੜਾ ਦੇਣ ਲੈਣ ਵਾਲਾ ਆਪਾਂ ਬਾਨਵੇਂ ਹਜ਼ਾਰ ਰੁਪਈਆ ਕਰ ਦੇਣਾ।
ਬਾਨਵੇਂ ਹਜ਼ਾਰ, ਠੀਕ ਹੈ ਜੀ।
ਹਾਂਜੀ।
ਕੋਈ ਖੁੱਲਾ ਮਾਨਤਾ ਨਾ ਕਰ ਦਈਏ ਵਿੱਚੋਂ?
ਕੋਈ ਨਾ ਵੀਰ ਜੀ, ਜਿਹੜਾ ਕੋਈ ਵੀਰ ਆਊਗਾ ਆਪਾਂ ਚਲੋ ਮਾਣ ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਹੈ ਜੀ, ਬਾਨਵੇਂ ਚੋਂ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਵੀਰਾਂ ਦਾ ਵੀ ਕਰਦੇ ਆ ਕਿ ਕੋਈ ਸੱਜਣ ਆਉਂਦਾ।
ਠੀਕ ਆ ਜੀ ਖਰੀਦਦਾਰ ਵੀਰ, ਤੇ ਬਾਨਵੇਂ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਤੇ ਬਾਕੀ ਵਜਨ ਵਜਨ ਦੇ ਵਿੱਚੋਂ ਦੋਸਤੋ ਕੋਈ ਸ਼ੱਕ ਨਹੀਂ ਆ, ਫੁੱਲ ਭਾਰੀ ਆ, ਫੁੱਲ ਵਜਨ ਵਾਲੀ ਆ। ਤੇ ਦੁੱਧ ਵੀ ਦੋਸਤੋ ਅੱਗੇ ਪਾਏ ਦਾ ਚੰਗੀ ਸੇਵਾ ਦਾ ਵੀ ਦੁੱਧ ਤੁਸੀਂ ਚੰਗਾ ਲੈ ਸਕਦੇ ਜੇ ਮੱਝ ਦੇ ਥੱਲਿਓਂ ਚੰਗੀ ਸੇਵਾ ਕਰਕੇ।
ਬਾਕੀ ਲੇ ਲੇਵੇ ਵੱਲੋਂ ਵੀ ਭਾਜੀ ਪੂਰੀ ਖੁੱਲਦੀ ਆ ਮੱਝ।
ਹਾਂ, ਵੀ ਇਹ ਨਹੀਂ ਹੈਗਾ ਵੀ ਇੱਥੇ ਕਿ ਥੋੜਾ ਬਹੁਤਾ ਬਣਾ ਕੇ ਤੇ ਸੂ ਪੈਣਾ ਇਹਨੂੰ।
ਹਾਂਜੀ, ਨਹੀਂ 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 ਜੀ, ਵੇਖੋ ਆਪਾਂ ਨੂੰ ਵੀ, ਆਪਾਂ ਵੀ ਰਹਿੰਦੇ ਹਾਂ ਜਾਨਵਰਾਂ 'ਚ, ਡੰਗਰ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਜੱਜਮੈਂਟ ਦਾ।
ਹਾਂ, ਠੀਕ ਆ ਜੀ। ਲਓ ਦੋਸਤੋ, ਵੀਰਾਂ ਦਾ ਵੀ ਥੱਲਿਓਂ ਪੂਰਾ ਬਣੂਗੀ, ਜਿੱਡੇ ਕੱਦ ਬੁੱਤ ਵਿੱਚ ਆ ਉਨਾ ਹੀ ਥੱਲਿਓਂ ਬਣ ਕੇ ਤਿਆਰ ਹੋਊਗੀ। ਸੋ ਉਹ ਬਾਕੀ ਆਪਾਂ ਦਿਨਾਂ ਤੇ ਛੱਡ ਦਿੰਦੇ ਆ ਵੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਕਰਮ ਵਾਲੀ ਨੇ ਤਿਆਰੀ ਕਰਨੀ ਆ, ਉਹ ਦਿਨਾਂ ਤੇ ਛੱਡ ਦਿੰਦੇ ਆ। ਬਾਨਵੇਂ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਇੱਕ ਬਾਈ ਹਰਦੇਵ, ਜਿਹੜੀ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਵੈੜ ਖੜੀ ਆ ਤੇ ਝੁੱਗੀ ਆ ਗਈ ਆ ਬਿਲਕੁਲ, ਥੋੜੇ ਥੋੜੇ ਸਿੰਗ ਵੀ ਦੇ ਹੈਗੇ ਆ, ਐਚ ਐਫ ਬਰੀਡ ਦੇ ਵਿੱਚ ਆ ਗਈ, ਕ੍ਰੋਸ ਹੀ ਕ੍ਰੋਸ ਚ ਹੀ ਆ।
ਹਾਂਜੀ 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 ਹਾਂਜੀ, ਕ੍ਰਾਸ 'ਚ ਆ ਭਾਜੀ।
ਤੇ ਇਹ ਸੂਆ ਕਿੰਨਵਾਂ ਹੋਊਗਾ ਜੀ?
ਸੂਆ ਭਾਜੀ ਕਹਿਣ ਨੂੰ ਤੇ ਵੀਰ ਭਰਾ ਕੋਈ ਦੂਜਾ ਆਂਦੇ ਆ, ਬਾਕੀ ਫੇਰ ਗੱਲ ਆਪਾਂ ਉਹੀ ਆਨੇ ਕਿ ਚਲੋ ਜਿਹਦੇ ਆਉਣਾ ਵਾ ਸੱਜਣ ਮਿੱਤਰ ਨੇ, ਉਹ ਆਪਦੀ ਪਰਖ ਵੇਖ ਲਏ, ਆਪਾਂ ਆਪਦੀ ਪਰਖ ਨਾਲ ਲੈ ਕੇ ਆਏ ਆ ਜੀ।
ਹਾਂ, ਠੀਕ ਹੈ ਜੀ। ਲਓ ਵੀ ਭਰਾਵੋ, ਆਹ ਥਣ ਦੇਵਾ ਦੋਸਤੋ, ਥਣ ਵੀ ਕਰਮ ਵਾਲੀ ਨੂੰ ਮੱਝਾਂ ਵਾਲਾ ਲੱਗਾ, ਵੇਖੋ ਤੁਸੀਂ, ਦੂਰਾ ਥਣ, ਰੁੱਗ ਰੁੱਗ ਦਾ ਥਣ।
ਬਾਕੀ ਕੋਈ ਲਹੂ ਪੱਤ ਵਾਲੀ, ਵਜਨ ਵਾਟੇ ਵਾਲੀ ਕੋਈ ਉਹੋ ਜਿਹੀ ਨਹੀਂ ਲਿੱਸਾ। ਹੂੰ ਬਾਕ ਬਾਕੀ ਇਹੋ ਜਿਹੀ ਨਹੀਂ ਕੋਈ ਗੱਲ, ਠੰਡੀ ਸੀਲ ਆ, ਭਾਵੇਂ ਹੁਣੇ ਭਾਵੇਂ ਚੋਲੋ।
ਆਹ ਦੇਖੋ ਜੀ, ਹੈ ਦੋਸਤੋ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਆ, ਵੇਖੋ ਤੁਸੀਂ ਟੱਚ ਕਰੀ ਚੱਲਦੇ, ਟੱਚ ਕਰੋਗੇ ਦੋਸਤੋ ਕੋਈ ਇਸ ਤਰ੍ਹਾਂ ਦੀ ਨਹੀਂ ਹੈਗੀ ਲੱਤ ਛੱਡ ਕਰਨ ਵਾਲੀ। ਸੋ ਚਾਰ ਥਣ, ਹਾਂ ਠੀਕ ਹੈ ਜੀ।
ਔਰ ਪੱਠੇ ਤੋਂ ਵੀ ਹਟ ਗਈ ਆ ਖਾਣ ਤੋਂ।
ਸੂਆ ਕੋਈ ਮੇਰਾ ਭਰਾ ਦੋਸਤੋ ਤੀਜਾ ਮੰਨ ਲਏ ਆਪਦੀ ਸਮਝ ਦੇ ਨਾਲ, ਠੀਕ ਹੈ ਜੀ। ਆਹ ਥੋੜੇ ਜਿਹੇ ਸਿੰਗ ਹੈਗੇ ਆ ਕੋਈ ਤਿੰਨ ਤਿੰਨ ਇੰਚ, ਆਹ ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ। ਤੇ ਬਾਕੀ ਓਵਰਆਲ ਵੈੜ ਸਾਰੀ ਚੰਗੀ ਆ, ਭਾਰੀ ਇਹ ਵੀ ਫੁੱਲ ਆ, ਵਜਨ ਵਾਲੀ ਹੈ, ਕੱਦ ਵੀ ਇਹਦਾ ਜਿਹੜਾ ਉੱਚਾ ਹੈ, ਠੀਕ ਹੈ ਜੀ। ਮੀਡੀਅਮ ਇੱਕ ਹੁੰਦਾ ਵਿਚਲਾ ਮੇਲ, ਉਹਦੇ ਤੋਂ ਥੋੜਾ ਜਿਹਾ ਪਲੱਸ ਹਾਈਟ ਆ, ਉਹਦੇ ਨਾਲੋਂ ਆਪਾਂ ਕਹਿ ਲਈਏ ਵੀ ਥੋੜੀ ਉੱਚੀ ਹਾਈਟ ਆ ਇਸ ਵੈੜ ਦੀ। ਤੇ ਦਿਨ ਇਹ ਵੀ ਤਕਰੀਬਨ ਅੱਠ ਸੱਤ ਕੁ ਲੈ ਜੂਗੀ,
ਇਹ ਨਹੀਂ ਸਾਰੇ ਮਤਲਬ ਦਿਨ ਲ ਖੜਦੀ ਆ ਪੰਜ ਚਾਰ ਦਿਨ।
ਪੰਜ ਚਾਰ ਕੁ ਦਿਨ।
ਹਾਂਜੀ
ਲਓ ਜੀ, ਸੋ ਪੰਜ ਚਾਰ ਕੁ ਦਿਨ ਦੋਸਤੋ ਇਹ ਸਮਾਂ ਲੈ ਜੂਗੀ, ਠੀਕ ਹੈ ਜੀ। ਤੇ ਦੋਵੇਂ ਪਸ਼ੂ ਵੈਸੇ ਹਫਤੇ ਦੇ ਬਿਲਕੁਲ ਅੰਦਰ ਬਾਹਰ ਸਮਾਂ ਲੈ ਜਾਂਦੇ ਆ, ਤੇ ਇਹ ਥੋੜਾ ਜਿਹਾ ਹੋ ਸਕਦਾ ਵੀ ਪੰਜਾਂ ਚੌਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਹੋਰ ਨੇੜੇ ਆ ਜੇ, ਕਿਉਂਕਿ ਵਹਿੜਾਂ ਜਿਹੜੀਆਂ ਖਾਸ ਤੌਰ ਤੇ ਅੱਜ ਹੋਰ, ਕੱਲ ਹੋਰ, ਪਰਸੋਂ ਹੋਰ, ਇਹਨਾਂ ਦੀ ਦਿੱਖ ਜਿਹੜੀ ਆ ਦੋਸਤੋ ਥੋੜੇ ਥੋੜੇ ਘੰਟਿਆਂ, ਥੋੜੇ ਥੋੜੇ ਟਾਈਮ ਬਾਅਦ ਜਿਹੜੀ ਚੇਂਜ ਹੁੰਦੀ ਜਾਂਦੀ ਹੈ ਜਦੋਂ ਲਾਏ ਬਣਾਏ ਤੇ ਆ ਜਾਣ। ਵੀਰ ਹਰਦੇਵ, ਇੱਕ ਵਾਰੀ ਖੋਲ ਕੇ ਇਹਨੂੰ ਮਾੜਾ ਜਿਹਾ ਤੋੜ ਕੇ ਦਿਖਾਈਏ। ਆਹ ਦੇਖੋ ਜੀ, ਲਓ ਵੀ ਦੋਸਤੋ, ਠੀਕ ਆ। ਸੋ ਤੀਜਾ ਸੂਆ, ਹਫਤੇ ਕੁ ਦਾ ਸਮਾਂ ਦੋਸਤੋ ਹਜੇ ਪੈਂਡਿੰਗ ਆ, ਠੀਕ ਆ। ਹਫਤੇ ਕੁ ਦਾ ਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਬਾਕੀ ਥੱਲਿਓਂ ਕਰਮ ਵਾਲੀ ਬਣਦੀ ਜਾ ਰਹੀ ਆ, ਲਾਏ ਲੋਏ ਕਾਫੀ ਪਈ ਆ, ਤੁਸੀਂ ਵੇਖ ਸਕਦੇ ਲਾਇਆ ਕਾਫੀ ਪਿਆ। ਬਾਕੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਬਹੁਤ ਸੋਹਣਾ ਵਿਖਾਲਾ ਤਿਆਰ ਕਰੂਗੀ ਬਿਲਕੁਲ। ਦੋ ਪੱਟਾਂ ਦੇ ਆਪਾਂ ਵਿਚਕਾਰ ਆਪਾਂ ਗੱਲ ਕਰੀਏ ਤੇ ਇੱਕ ਬਹੁਤ ਵਧੀਆ ਚੰਗਾ ਹਵਾਨਾ ਲੇਵਾ ਬਣਾ ਕੇ ਤਿਆਰ ਕਰ ਰਹੀ ਹੈ। ਸੋ ਤੀਜਾ ਸੂਆ, ਤਿੱਪਣ ਤੁੱਪਣ ਹੈ ਬਿਲਕੁਲ ਚੌਂ ਥਣਾਂ ਦਾ ਭਰਾ ਪੂਰਾ ਜੀ।
ਹਾਂਜੀ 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 ਭਾਈ।
ਠੀਕ ਹੈ ਜੀ।
ਠੀਕ ਹੈ ਜੀ। ਜਾ ਵੀਰ ਹਰਦੇਵ, ਹਾਂਜੀ ਘੁਮਾ ਲਓ ਜੀ, ਲਿਆਓ ਜੀ, ਮੋੜ ਲਈਏ ਜੀ। ਲਓ ਦੋਸਤੋ, ਬਾਕੀ ਫਿੱਟ ਫਾਟ ਪੂਰੀ ਵਜਨ ਵਾਲੀ, ਠੀਕ ਹੈ ਜੀ। ਸੋ ਮੇਰਾ ਭਰਾ ਕੋਈ ਵੇਖਣੀ ਚਾਹੁੰਦਾ ਤੇ ਬਿਲਕੁਲ ਤੁਸੀਂ ਪਿੰਡ ਆਸਲ ਵਿਜ਼ਿਟ ਕਰਨੀ ਹੈ, ਨੇੜੇ ਪੱਟੀ ਸ਼ਹਿਰ ਆ, ਬਿਲਕੁਲ ਪੱਟੀ ਸ਼ਹਿਰ ਦੇ ਨਾਲ ਲੱਗਦਾ ਪਿੰਡ ਆਸਲ, ਠੀਕ ਆ। ਤੇ ਐਡਰੈਸ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਕਨਫਰਮ ਕਰਵਾ ਦਾਂਗੇ ਲਾਸਟ ਦੇ ਵਿੱਚ। ਸੋ ਇਹ ਵੈੜ ਦਾ ਜਿਹੜਾ ਰੇਟ ਆ ਉਹ ਪੜਤਾ ਪੁੱਛ ਲੈਂਦੇ ਆ ਵੀਰ ਤੋਂ। ਅੱਛਾ ਹਰਦੇਵ ਬਾਈ, ਲੈ ਦੇ ਕੀ ਕਰਦੇ ਆ, ਕਿੱਥੋਂ ਕੁ ਤੱਕ ਦੇ ਦਾਂਗੇ ਵੈੜ?
ਮੁੱਲ ਭਾਈ ਇਹਦਾ ਕਰਦੇ ਹਾਂ ਆਪਾਂ ਬਵੰਜਾ ਹਜ਼ਾਰ ਰੁਪਈਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਬਵੰਜਾ ਹਜ਼ਾਰ ਮੁੱਲ ਹੀ ਆ ਕਿ ਵਿੱਚੋਂ ਛੋਟ ਛੱਪਾ ਲੈਣ ਦੇਣ?
ਨਹੀਂ, ਛੋਟ ਛੱਪਾ ਤੁਹਾਨੂੰ ਪਤਾ ਉਹ ਤੇ ਕਰਨਾ ਹੀ ਪੈਂਦਾ ਕੋਈ ਭੈਣ।
ਕੋਈ ਸੱਜਣ ਆਏਗਾ ਤਾਂ ਮਾਨਤਾਨ ਹੁੰਦਾ ਰਹਿੰਦਾ ਹੈ।
ਜ਼ਰੂਰ ਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਲਓ ਦੋਸਤੋ, ਆਏ ਗਏ ਭਰਾ ਦਾ ਮਾਨਤਾਨ ਹੋ ਜਾਊਗਾ। ਬਵੰਜਾ ਹਜ਼ਾਰ ਵੀਰਾਂ ਦਾ ਵੀ ਆਪਾਂ ਮੁੱਲ ਕਰਦੇ ਆ ਲੈਣ ਦੇਣ ਤੇ ਵਿੱਚੋਂ ਛੋਟ ਛੱਪਾ ਹੋਊਗਾ। ਕੋਈ ਵੀ ਸੱਜਣ ਆਵੇ ਆਪਦੀ ਬਿਲਕੁਲ ਤਸੱਲੀ ਕਰੇ, ਤਿੱਪ ਕੇ ਵੇਖੇ, ਭਰਾ ਕੇ ਵੇਖੇ, ਠੀਕ ਆ। ਤੇ ਇਹ ਦੋ ਐਨੀਮਲ ਜਿਹੜੇ ਅੱਜ ਦੋਸਤੋ ਇਸ ਫਾਰਮ ਦੇ ਉੱਪਰੋਂ ਤੁਹਾਨੂੰ ਦਿਖਾਉਣੇ ਸੀਗੇ, ਜਿਹੜੇ ਅੱਜ ਵਿਕਾਊ ਆ, ਵਿਕਰੀ ਲਈ ਅਵੇਲੇਬਲ ਨੇ, ਠੀਕ ਆ ਜੀ। ਇੱਕ ਮੱਝ, ਇੱਕ ਇਹ ਵੈੜ। ਸੋ ਪਸ਼ੂ ਦੋਵੇਂ ਚੰਗੇ ਆਪੋ ਆਪਣੀ ਥਾਂ ਤੇ ਆ, ਠੀਕ ਆ ਜੀ। ਸੋ ਰੇਟ ਪੜਤੇ ਦੀ ਰਹੀ ਗੱਲ, ਉਹ ਤੁਸੀਂ ਇੱਥੇ ਆਣ ਕੇ ਆਪਦਾ ਜਿਵੇਂ ਵੀ ਹੈਗੀ ਸੈਟਿੰਗ ਬਿਠਾ ਲਿਓ, ਠੀਕ ਆ ਜੀ। ਥੋੜਾ ਬਹੁਤਾ ਵਿੱਚੋਂ ਕੋਈ ਛੋਟ ਛੱਪਾ ਹੁੰਦਾ ਜਾਂ ਮਾਨਤਾਨ ਹੁੰਦਾ, ਉਹ ਤੁਸੀਂ ਗੱਲਬਾਤ ਕਰਕੇ ਕਰ ਲਿਓ, ਠੀਕ ਆ। ਸੋ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇਹ ਦੋ ਨਗ ਹੀ ਤੁਹਾਨੂੰ ਦਿਖਾਉਣੇ ਸੀਗੇ। ਤੇ ਹਰਦੇਵ ਇੱਕ ਵੀਰ ਆਪਣੇ ਨੰਬਰ ਬੋਲ ਦਈਏ।
ਹਾਂਜੀ, ਨੰਬਰ ਜੀ ਹੈਗਾ ਅਠੱਤਰ ਤਿੰਨ ਅਠੱਤਰ ਚੁਰਾਸੀ ਦੋ ਅਠਤਾਲੀ।
ਹਾਂਜੀ, ਠੀਕ ਹੈ ਜੀ, ਇੱਕੋ ਨੰਬਰ ਹੀ ਚੱਲਦਾ ਪਿਆ।
ਹਾਂਜੀ, ਇੱਕੋ ਹੀ ਨੰਬਰ ਜੀ, ਅਠੱਤਰ ਤਿੰਨ ਅਠੱਤਰ ਚੁਰਾਸੀ ਦੋ ਅਠਤਾਲੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਆ ਬਿਲਕੁਲ ਸਕਰੀਨ ਦੇ ਥੱਲੇ ਲਾ ਦਿੱਤਾ, ਨੰਬਰਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਲਿਓ, ਕਿਸੇ ਤਰ੍ਹਾਂ ਦੀ ਵੀ ਕਰਨੀ ਐਡਵਾਂਸ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।